ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਹਮੇਸ਼ਾ ਮਾੜੇ ਅਨਸਰਾਂ ਖਿਲਾਫ ਤੇ ਅਸੀਂ ਕਾਰਵਾਈ ਕਰਦੇ ਆ ਰਹੇ ਹਾਂ। ਤੇ ਇੱਕ ਦਿਨ ਪਹਿਲਾਂ ਸਾਡੇ ਬਾਬਾ ਫਰੀਦ ਜੀ ਦੇ ਨਾਲ ਘਰ ਸੀਗਾ ਗੁਰਦੁਆਰਾ ਸਾਹਿਬ ਦੇ ਵਿਨੋਦ ਕੁਮਾਰ ਜੀ, ਉਹਨਾਂ ਨੇ ਸਾਨੂੰ ਇੱਕ ਦੱਸਿਆ ਕਿ ਮੇਰੇ ਘਰੋਂ ਦਿਨ ਦਿਹਾੜੇ ਕੋਈ ਚੋਰ ਆਇਆ ਹੈ ਤੇ ਜਿੱਥੇ 5 ਤੋਲੇ ਸੋਨਾ ਤੇ 1,30,000 ਰੁਪਏ ਦੀ ਚੋਰੀ ਹੋ ਗਈ ਹੈ। ਅਸੀਂ ਉਸ ਨੂੰ ਬਹੁਤ ਜਲਦੀ ਟਰੇਸ ਕਰਦੇ ਹੋਏ ਇੱਕ ਚੋਰ ਬੰਟੀ ਉਰਫ ਕਾਕਾ, ਜਿਹੜਾ ਦੇਵੀ ਵਾਲਾ ਰੋਡ ਕੋਟਕਪੂਰਾ ਦਾ ਰਹਿਣ ਵਾਲਾ ਸੀ, ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਤੇ ਗ੍ਰਿਫਤਾਰੀ ਦੌਰਾਨ ਉਸਨੇ ਇਹ ਚੀਜ਼ ਕਬੂਲ ਕੀਤੀ, ਹਾਂ ਵੀ ਇਹ ਚੋਰੀ ਮੈਂ ਕੀਤੀ ਹੈ। ਤੇ ਜਦੋਂ ਉਸ ਦਾ ਪਿਛੋਕੜ ਦੇਖਿਆ ਤਾਂ ਉਸ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ। ਤੇ ਇਹ ਆ ਉਹਨੇ ਜਿਹੜਾ ਸੋਨਾ ਸੀਗਾ, ਇਹਨੇ ਅੱਗੇ ਆਪਦੇ ਨਸ਼ੇ ਦੀ ਪੂਰਤੀ ਵਾਸਤੇ ਅੱਗੇ ਦਿੱਤਾ ਹੈ, ਜੋ ਅਸੀਂ ਜਲਦੀ ਇਹਨੂੰ ਰਿਕਵਰ ਕਰਾ ਲਾਂਗੇ। ਤੇ ਇਸ ਤੋਂ ਜਿਹੜਾ ਚੋਰੀ ਦਾ ਮੋਬਾਈਲ ਉਹ ਅਸੀਂ ਬਰਾਮਦ ਕਰ ਲਿਆ। ਤੇ ਇਹ ਸਾਡੇ ਕੋਲ ਰਿਮਾਂਡ ਤੇ, ਅਸੀਂ ਹੋਰ ਵੀ ਅੱਗੇ ਤੋਂ ਪੁੱਛਗਿੱਛ ਕਰਾਂਗੇ ਵੀ ਇਹਨੇ ਹੋਰ ਵੀ ਕੋਈ ਚੋਰੀਆਂ ਕੀਤੀਆਂ ਨੇ ਜੇਲ੍ਹ ਤੋਂ ਆਉਣ ਤੋਂ ਬਾਅਦ, ਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।